ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਪ੍ਰੀਤ ਕੌਰ ਕੰਗ, ਪਿੰਡ ਪੰਜਕੋਹਾ ਦੀ ਰਹਿਣ ਵਾਲੀ ਹਾਂ ਤੇ ਪਿਛਲੇ ਅਠਾਰਾਂ ਸਾਲ ਤੋਂ ਸਰਕਾਰੀ ਐਲੀਮੈਂਟਰੀ ਸਕੂਲ ਭੱਟੀਆਂ ਵਿਖੇ ਬਤੌਰ ਈਟੀਟੀ ਅਧਿਆਪਕਾ ਕੰਮ ਕਰ ਰਹੀ ਹਾਂ। ਪਹਿਲੀ ਵਾਰ ਹੋਇਆ ਕਿ ਸਾਨੂੰ ਵਿਦੇਸ਼ ਵਿੱਚ ਜਾ ਕੇ ਟ੍ਰੇਨਿੰਗ ਲੈਣ ਦਾ ਮੌਕਾ ਮਿਲਿਆ। ਸਾਡੇ ਤੋਂ ਪਹਿਲਾਂ ਪ੍ਰਿੰਸੀਪਲਸ ਸਿੰਗਾਪੁਰ ਗਏ ਸੀਗੇ ਤੇ ਉਸ ਤੋਂ ਬਾਅਦ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਟ੍ਰੇਨਿੰਗ ਲੈਣ ਦਾ ਮੌਕਾ ਮਿਲਿਆ। ਸਾਡੇ ਸਕੂਲਾਂ ਵਿੱਚ ਸਮੇਂ-ਸਮੇਂ ਤੇ ਗ੍ਰਾਂਟਾਂ ਆ ਰਹੀਆਂ ਨੇ, ਵਰਦੀਆਂ ਸਮੇਂ ਤੇ ਮਿਲ ਰਹੀਆਂ ਨੇ, ਵਜ਼ੀਫੇ ਮਿਲ ਰਹੇ ਨੇ, ਖਾਣਾ ਪ੍ਰੋਪਰ ਮਿਲ ਰਿਹਾ ਹੈ ਤੇ ਲੋੜ ਸੀਗੀ ਅਧਿਆਪਕਾਂ ਨੂੰ ਅਪ ਟੂ ਡੇਟ ਕਰਨ ਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਸਰਕਾਰ ਦੁਆਰਾ ਇਹ ਪਹਿਲ ਕੀਤੀ ਗਈ ਕਿ ਪ੍ਰਾਇਮਰੀ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਟ੍ਰੇਨਿੰਗ ਦੇਣ ਦਾ ਮੌਕਾ ਦਿੱਤਾ ਗਿਆ। ਅਸੀਂ ਵੀਹ ਅਕਤੂਬਰ ਨੂੰ ਬਹੱਤਰ ਟੀਚਰ ਜਾ ਕੇ ਫਿਨਲੈਂਡ ਵਿਖੇ ਟ੍ਰੇਨਿੰਗ ਦੇ ਵਿੱਚ ਸ਼ਾਮਲ ਹੋਏ। ਇਹ ਟ੍ਰੇਨਿੰਗ ਬਹੁਤ ਹੀ ਆਰਗੇਨਾਈਜ਼ਡ ਸੀਗੀ। ਸਾਨੂੰ ਉੱਥੋਂ ਦੀ ਸਿੱਖਿਆ ਨੀਤੀ ਨੂੰ ਦੇਖਣ, ਸਮਝਣ ਦਾ ਮੌਕਾ ਮਿਲਿਆ। ਅਸੀਂ ਦੇਖਿਆ ਕਿ ਉੱਥੋਂ ਦੇ ਅਧਿਆਪਕਾਂ ਦੇ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਸੀ। ਉਹ ਬੱਚਿਆਂ ਨੂੰ ਇੱਕ ਮਾਹੌਲ ਦੇ ਰਹੇ ਨੇ ਸਿੱਖਣ ਦੇ ਲਈ ਤੇ ਬੱਚੇ ਜਦੋਂ ਉਸ ਮਾਹੌਲ ਵਿੱਚ ਆ ਰਹੇ ਨੇ, ਉਸ ਐਨਵਾਇਰਮੈਂਟ ਵਿੱਚ ਆਉਂਦੇ ਨੇ, ਤਾਂ ਉਹ ਸਹਿਜ ਸੁਭਾਅ ਸਿੱਖ ਜਾਂਦੇ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀ ਲਿਆਉਣ ਦਾ ਜੋ ਸੁਪਨਾ ਦੇਖਿਆ ਸੀ, ਉਸ ਦਾ ਬਹੁਤ ਸੋਹਣਾ ਆਗਾਜ਼ ਹੋ ਚੁੱਕਿਆ ਹੈ। ਅਸੀਂ ਮਿਲ ਕੇ ਇਸ ਸੁਪਨੇ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਸ ਦੇ ਨਾਲ ਸਿੱਖਿਆ ਦੇ ਖੇਤਰ ਵਿੱਚ ਇੱਕ ਨਵੀਂ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ।